ਨੀ ਨਹੀਂ ਚਲੇਗੀ ਮੁਰਦਾਬਾਦ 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 ਕੱਟ ਗਿਆ ਤੇ ਹਮੇ ਪਾਕੀ ਸਰੂ ਪਾਕੀ ਸਰੂ ਪਾਕੀ ਸਰੂ ਆਸੀਵਾਦੀ ਪਾਕਪਾ ਸਰਕਾਰ ਮੁਰਦਾਬਾਦ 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 ਨੀ ਪਾਵੇ ਨੁਕਾਸ ਅਤਮਾਨਵਾਦੀ ਪਾਕਪਾ ਸਰਕਾਰ ਮੁਰਦਾਬਾਦ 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 ਆਸੀਵਾਦੀ ਸਰਕਾਰ ਮੁਰਦਾਬਾਦ ਬੰਦ ਮਰਦਾ ਬੰਦ ਕਰੋ ਬੰਦ ਕਰੋ ਸ਼ਰਮ ਨਰਪਖਤਾ ਜਿੰਦਾਬਾਦ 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 ਹਾਂਜੀ ਸਰ ਆ ਇਹ ਅੱਜ ਜਿਹੜਾ ਮਤਲਬ ਸਾਰੇ ਕ੍ਰਿਸਚਨ ਨੈਸ਼ਨਲ ਫਰੰਟ ਪਾਸਟਰ ਸਹਿਬਾਨ ਸਿੱਖ ਜਥੇਬੰਦੀਆਂ ਤੇ ਦਲ ਜਥੇਬੰਦੀਆਂ ਦੇ ਸਾਂਝੇ ਉਪਰਾਲੇ ਦੇ ਨਾਲ ਅੱਜ ਹੁਸ਼ਾਰਪੁਰ ਡਿਪਟੀ ਕਮਿਸ਼ਨਰ ਸਾਹਿਬ ਨੂੰ ਰਾਸ਼ਟਰਪਤੀ ਦੇ ਨਾਮ ਮੰਗ ਪੱਤਰ ਦੇਣ ਦੇ ਲਈ ਬਫਰ ਜਿਹੜਾ ਉਹ ਇੱਥੇ ਪਹੁੰਚਿਆ ਏ ਅੱਜ ਇੱਥੇ ਆਉਣ ਦਾ ਮਕਸਦ ਇਹੋ ਹੀ ਆ ਕਿ ਜਦ ਦੀ ਸੈਂਟਰ ਦੇ ਵਿੱਚ ਭਾਜਪਾ ਸਰਕਾਰ ਆਈ ਆ ਉਦੋਂ ਤੋਂ ਜਿਹੜਾ ਇੱਕ ਫਾਸੀਵਾਦੀ ਜਿਹੜਾ ਏਜੰਡਾ ਆ ਉਹਨੂੰ ਭਾਰਤ ਦੇ ਵਿੱਚ ਜਿਹੜਾ ਲਾਗੂ ਕੀਤਾ ਜਾ ਰਿਹਾ ਔਰ ਤੁਸੀਂ ਦੇਖ ਸਕਦੇ ਆ ਕਿ ਘੱਟ ਗਿਣਤੀਆਂ ਨੂੰ ਖਾਸ ਕਰਕੇ ਜਿਹੜਾ ਤੰਗ ਤੇ ਪਰੇਸ਼ਾਨ ਦਲਿਤਾਂ ਨੂੰ ਵੀ ਪਰੇਸ਼ਾਨ ਕੀਤਾ ਜਾ ਰਿਹਾ ਔਰ ਤੁਸੀਂ ਦੇਖਿਆ ਹੋਵੇਗਾ ਕਿ ਜਿਹੜਾ ਹਿਸਟੋਰੀਕਲ ਜਿਹੜਾ ਡੇ ਹੈਗਾ ਪੂਰੇ ਆਲਓਵਰ ਵਰਲਡ ਦੇ ਵਿੱਚ ਜਿਹੜਾ ਆ ਉਹਨੂੰ ਮਨਾਇਆ ਜਾਂਦਾ ਤੇ 25 ਦਸੰਬਰ ਨੂੰ ਇੱਕ ਪਾਸੇ ਪ੍ਰਧਾਨ ਮੰਤਰੀ ਜੀ ਦਿੱਲੀ ਦੇ ਚਰਚੇ ਦੇ ਵਿੱਚ ਜਾ ਕੇ ਪ੍ਰਾਰਥਨਾ ਕਰਦੇ ਨੇ ਉਸੇ ਦਰਮਿਆਨ ਹੀ ਜਿੱਥੇ-ਜਿੱਥੇ ਭਾਜਪਾ ਦਾ ਰਾਜ ਆ ਭਾਜਪਾ ਸ਼ਾਸਿਤ ਜਿਹੜੇ ਸੂਬੇ ਨੇ ਉੱਥੇ ਆਰਐਸਐਸ ਤੇ ਬਜਰੰਗ ਦਲ ਦੇ ਜਿਹੜੇ ਅਤਵਾਦੀ ਨੇ ਉਹਨਾਂ ਨੇ ਇੰਨਾ ਕ ਅੰਤਕ ਮਚਾਇਆ ਕਿ ਉਹ ਬਿਆਨ ਕਰਨ ਤੋਂ ਬਾਹਰ ਆ ਕਿ ਉਹਨਾਂ ਨੇ ਚਰਚਾਂ ਦੇ ਅੰਦਰ ਵੜ ਕੇ ਪਾਸਟਰ ਸੇਵਾਨਾ ਦੀ ਮਾਰਕੁੱਟ ਕੀਤੀ ਸੰਗਤਾ ਦੀ ਮਾਰਕੁੱਟ ਕੀਤੀ ਔਰ ਕਈ ਜਗ੍ਹਾ ਉਹਨਾਂ ਨੇ 크리스마ਸ ਦੇ ਸਮਾਨ ਦੀ ਭੰਤੂੜ ਕਰਕੇ ਉਹਨਾਂ ਨੂੰ ਅੱਗ ਵੀ ਲਾਈ ਜਿੱਥੇ ਇੱਕ ਪਾਸੇ ਅੱਜ ਮੀਡੀਆ ਤੇ ਬੋਲਣ ਤੇ ਉਹਨਾਂ ਦੇ ਲਿਖਣ ਤੇ ਪਾਬੰਦੀ ਲਾਈ ਜਾ ਰਹੀ ਆ ਉੱਥੇ ਹੀ ਜਿਹੜੇ ਜਿਹੜੇ ਸਮਾਜਿਕ ਕਾਰਕੁਨ ਨੇ ਅਗਰ ਉਹ ਸਵਿਧਾਨ ਦੀ ਗੱਲ ਕਰਦੇ ਆ ਦੇਸ਼ ਨੂੰ ਬਚਾਉਣ ਦੀ ਗੱਲ ਕਰਦੇ ਆ ਤੇ ਉਹਨਾਂ ਤੇ ਐਨਐਸਏ ਜੂਏਪੀ ਲਾ ਕੇ ਉਹਨਾਂ ਨੂੰ ਜੇਲਾ ਵਿੱਚ ਬੰਦ ਕੀਤਾ ਜਾਂਦਾ ਵੈਰੀ ਅਨਫੋਰਚੂਨੇਟ ਕਿ ਇੱਕ ਹਿਸਟੋਰੀਕਲ ਡੇ ਦੇ ਉੱਪਰ ਐਡਾ ਵੱਡਾ ਜਿਹੜਾ ਅੰਤਕ ਫੈਲਾਇਆ ਗਿਆ ਹੋਵੇ دہشت ਫرائی ਗਈ ਹੋਵੇ ਔਰ ਉਹਨਾਂ ਤੇ ਕੋਈ ਕਾਰਵਾਈ ਨਾ ਹੋਵੇ ਇਸ ਤੋਂ ਇਹ ਪਤਾ ਲੱਗਦਾ ਹੈ ਕਿ ਭਾਰਤ ਦੇ ਵਿੱਚ ਜਿਹੜਾ ਫਾਸੀਵਾਦੀ ਏਜੰਡਾ ਉਹ ਇਸ ਇਸ ਮਤਲਬ ਰੂਪ ਦੇ ਨਾਲ ਫੈਲ ਗਿਆ ਕਿ ਕੋਈ ਵੀ ਜਿਹੜਾ ਆ ਉਹ ਘਟ ਗਿਣਤੀਆਂ ਦੀ ਦਲਤਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਇਸ ਕਰਕੇ ਇਹ ਕ੍ਰਿਸਟਨ ਨੈਸ਼ਨਲ ਫੰਡ ਨੇ ਜਿਹੜੀਆਂ ਆਪਣੀਆਂ ਜਥੇਬੰਦੀਆਂ ਨੇ ਜਿਹੜੀਆਂ ਉਹਨਾਂ ਦੇ ਸਹਿਯੋਗੀ ਜਥੇਬੰਦੀਆਂ ਨੇ ਮਿਲ ਕੇ 15 ਜਨਵਰੀ ਨੂੰ ਮੰਗ ਪੱਤਰ ਆਲਓਵਰ ਪੰਜਾਬ ਦੇ ਵਿੱਚ ਸਾਰੇ ਡਿਪਟੀ ਕਮਿਸ਼ਨਰ ਦੇ ਦਫ਼ਤਰਾਂ ਤੇ ਦੇਣ ਦਾ ਫੈਸਲਾ ਕੀਤਾ ਜਿਹੜਾ ਕਿ ਤਿੰਨ ਭਾਗਾ ਵਿੱਚ ਵੰਡਿਆ ਗਿਆ ਪਹਿਲੋਂ 15 ਤਰੀਕ ਨੂੰ 10 ਜ਼ਿਲ੍ਹਿਆਂ ਨੂੰ ਦਿੱਤੇ ਸੀ ਅੱਜ ਪੂਰੇ ਆਲਓਵਰ ਪੰਜਾਬ ਚ 10 ਨੀ ਤਰੀਕ ਨੂੰ ਦਿੱਤੇ ਜਾ ਰਹੇ ਨੇ ਜਿਹਦੇ ਕੜੀ ਵਜੋਂ ਅੱਜ ਹੁਸ਼ਿਆਰਪੁਰ ਦੇ ਵੀ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਰਾਸ਼ਟਰਪਤੀ ਨਾਂ ਤੇ ਦੇ ਕੇ ਇਹ ਮੰਗ ਕਰ ਰਹੇ ਕਿ ਇਹਨਾਂ ਜਿਹੜੇ ਜਿਨ੍ਹਾਂ ਨੇ ਅਤਵਾਦ ਫੈਲਾਇਆ ਜਿਨ੍ਹਾਂ ਨੇ ਅੰਤਕ ਮਚਾਇਆ 25 ਦਸੰਬਰ ਦੇ 크ਿਸਮਸ ਪ੍ਰੋਗਰਾਮਾਂ ਤੇ ਉਹਨਾਂ ਤੇ ਐਨਐਸਏ ਜੂਐਪੀ ਲਾ ਕੇ ਉਹਨਾਂ ਨੂੰ ਸਲਾਖਾਂ ਪਿੱਛੇ ਬੰਦ ਕੀਤਾ ਜਾਵੇ ਔਰ ਦੇਸ਼ ਦੇ ਵਿੱਚ ਆਰਐਸਐਸ ਔਰ ਬਜਰੰਗ ਦਲ ਤੇ ਪੂਰੀ ਤਰ੍ਹਾਂ ਪਾਬੰਦੀ ਲਾਈ ਜਾਵੇ ਇਹ ਸਾਡੀ ਮੰਗ ਹੈਗੀ ਆ ਦੂਜਾ ਸਾਡੀ ਮੰਗ ਆ ਕਿ ਜਿਹੜਾ ਮਨਰੇਗਾ ਆ ਜਿਹੜਾ ਕਿ ਗਰੀਬਾਂ ਨੂੰ 100 ਦਿਨ ਦਾ ਰੁਜ਼ਗਾਰ ਦਿੰਦਾ ਸੀ ਔਰ 90 10 ਦੀ ਰੇਸ਼ੋ ਸੀ 90 ਕੇਂਦਰ ਸਰਕਾਰ ਦਿੰਦੀ 10 ਸਟੇਟ ਗਵਰਨਮੈਂਟ ਦਿੰਦੀ ਬੈਰੀ ਅਨਫੋਰਚੂਨੇਟ ਕਿ ਗਰੀਬਾਂ ਦਾ ਰੁਜ਼ਗਾਰ ਖਤਮ ਕਰਨ ਤੇ ਲਈ ਇੱਕ ਸਾਜਿਸ਼ ਤਹਿਤ ਭਾਜਪਾ ਸਰਕਾਰ ਨੇ ਨਵਾਂ ਕਾਨੂੰਨ ਲੈ ਕੇ ਆਂਦਾ ਮਨਰੇਗਾ ਨੂੰ ਖਤਮ ਕਰਕੇ ਵਿਕਸਤ ਭਾਰ ਜੀ ਰਾਮ ਜੀ ਮੈਂ ਇਹ ਸਮਝਦਾ ਕਿ ਇਹ RAM ji ਦੇ ਨਾਂ ਨੂੰ ਵੀ ਜਿਹੜਾ ਆ ਢਾਲਾਉਣ ਵਾਲੀ ਗੱਲ ਆ ਕਿਉਂਕਿ RAM ji ਨੇ ਤਾਂ ਅਜਿਹਾ ਆਪਣੇ ਸਮੇਂ ਦੇ ਵਿੱਚ ਜਿਹੜਾ ਰਾਜ ਦਿੱਤਾ ਸੀ ਕਿ ਲੋਕਾਂ ਨੂੰ ਕੋਈ ਵੀ ਉੱਚ-ਨੀਚ ਦਾ ਜਾਂ ਉਹਨਾਂ ਵਿੱਚ ਕੋਈ ਵਿਤਕਰਾ ਨਾ ਹੋਵੇ ਪਰ ਬੈਰੀ ਅਨਫੋਰਚੂਨੇਟ ਕਿ ਭਾਜਪਾ ਜਿਹੜੀ ਆ ਉਹ ਸੰਪਰਦਾਇਕ ਏਜੰਡੇ ਦੇ ਤਹਿਤ ਅਜਿਹੇ ਕੰਮ ਕਰਕੇ ਦੇਸ਼ ਦੇ ਗਰੀਬਾਂ ਦਾ ਜਿਹੜਾ ਆ ਉਹ ਘਾਣ ਕਰਨਾ ਚਾਹੁੰਦੀ ਆ ਔਰ ਇਹ ਜਿਹੜਾ ਉਹਨਾਂ ਨੇ ਨਵਾਂ ਕਾਨੂੰਨ ਲਿਆਂਦਾ ਇਹਦੇ ਵਿੱਚ 40:30 ਰੇਸ਼ੋ ਕੀਤੀ ਆ ਕਿ 40% ਸਟੇਟਾਂ ਪਾਉਣੀਆਂ ਸਟੇਟਾਂ ਦੇ ਕੋਲ ਨਾ ਕੋਈ ਜਿਹੜਾ ਟੈਕਸ ਰਹਿ ਗਿਆ ਕਿਉਂਕਿ ਕੇਂਦਰ ਸਰਕਾਰ ਨੇ GST ਦੇ ਰੂਪ ਦੇ ਵਿੱਚ ਜਿਹੜਾ ਰਾਜਾਂ ਦਾ ਜਿਹੜਾ ਟੈਕਸ ਆ ਉਹ ਵੀ ਆਪਣੇ ਕੋਲ ਜਮ੍ਹਾਂ ਕਰਨਾ ਸ਼ੁਰੂ ਕਰ ਦਿੱਤਾ ਤੇ ਸਟੇਟਾਂ ਦਾ ਜਿਹੜਾ ਸੰਗੀ ਢਾਂਚੇ ਦੇ ਅਧੀਨ ਜਿਹੜਾ ਉਹਨਾਂ ਦਾ ਬਣਦਾ ਟੈਕਸ ਸੀ ਉਹ ਹੁਣ ਭਖਾਰੀ ਬਣ ਕੇ ਉਹਨਾਂ ਤੋਂ ਮੰਗਦੇ ਆ ਤੇ ਪੰਜਾਬ ਕੋਲ ਤਾਂ ਪਹਿਲੀ ਟੈਕਸ ਜਿਹੜਾ ਰੈਵਨਿਊ ਹੈ ਨਹੀਂ ਕਰਜਾਇਆ ਪੰਜਾਬ ਸਰ 4 ਲੱਖ ਕਰੋੜ ਦਾ ਤੇ ਪੰਜਾਬ ਕਿਦਾਂ 40% ਦੇਗਾ ਸੋ ਇਹ ਗਰੀਬਾਂ ਦੇ ਨਾਲ ੱਟਾਇਆ ਸੋ ਸਾਡੀ ਮੰਗ ਆ ਕਿ ਪਹਿਲੇ ਕਾਨੂੰਨ ਨਹੀਂ ਲਾਗੂ ਕੀਤਾ ਜਾਵੇ ਤਾਂ ਕਿ ਲੋਕਾਂ ਰੋਜ਼ਗਾਰ ਮਿਲ ਜੀਦਾ ਗੱਲ ਕੀਤੀ ਆ 90 10 ਦੀ ਤੇ ਜਿਹੜਾ ਨਾਮ ਬਦਲਣ ਦਾ ਜਿਹੜਾ ਕਲਚਰ ਚੱਲ ਰਿਹਾ ਸ਼ਹਿਰਾਂ ਦਾ ਨਾਮ ਬਦਲ ਜ ਜਾਂਦੇ ਆ ਸਕੀਮਾਂ ਦਾ ਨਾਮ ਇਸ ਜੀ ਨੂੰ ਕਿਦਾਂ ਦੇਖਦੇ ਤੁਸੀਂ ਦੇਖੋ ਅੱਜ ਤੁਸੀਂ ਦੁਨੀਆ ਦੇ ਨਕਸ਼ੇ ਤੇ ਦੇਖੋ ਵੀ ਜਿਹੜੇ ਵੀ ਨੇਸ਼ਨਸ ਜਿਹੜੇ ਧਰਮ ਦੇ ਆਧਾਰ ਤੇ ਬਣੇ ਨੇ ਉਹਨਾਂ ਦਾ ਅੱਜ ਕੀ ਹਾਲ ਆ ਉਹ ਸਾਰੇ ਜਿਹੜੇ ਨੇਸ਼ਨਸ ਨੇ ਪੂਰੀ ਤਰ੍ਹਾਂ ਇਕਨੋਮਿਕਲੀ ਉਹ ਕਲੈਪਸ ਕਰ ਗਏ ਨੇ ਉਹਨਾਂ ਦੀ ਇਕਨੋਮੀ ਖਤਮ ਹੋ ਗਈ ਉਹਨਾਂ ਦਾ ਸੋਸ਼ਲ ਸਟਰਕਚਰ ਖਤਮ ਹੋ ਗਿਆ ਸਾਡੇ ਗਵਾਂਢੀ ਦੇਖ ਲਓ ਅੱਜ ਬੰਗਲਾਦੇਸ਼ ਦੇ ਕੀ ਹਾਲਾਤ ਨੇ ਅੱਜ ਪਾਕਿਸਤਾਨ ਦੇ ਕੀ ਹਾਲਾਤ ਨੇ ਕਿਉਂਕਿ ਉਹ ਧਰਮ ਦੇ ਆਧਾਰ ਤੇ ਉਹ ਨੇਸ਼ਨ ਸੀਗੀਆਂ ਪਰ ਭਾਰਤ ਇੱਕ ਅਜਿਹੀ ਮਤਲਬ ਨੇਸ਼ਨ ਸੀ ਜਿਹਨੂੰ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਨੇ ਇਸ ਢੰਗ ਦੇ ਨਾਲ ਸੰਵਿਧਾਨ ਲਿਖ ਕੇ ਗੁਲਦਸਤਾ ਬਣਾਇਆ ਸੀ ਕਿ ਇੱਥੇ ਧਰਮ ਦੇ ਆਧਾਰ ਤੇ ਕਿਸੇ ਨਾਲ ਡਿਸਕ੍ਰਿਮੀਨੇਸ਼ਨ ਨਹੀਂ ਹੋਏਗੀ ਬਲਕਿ ਸਾਰੀਆਂ ਜਾਤੀਆਂ ਉਹ ਸਾਰੇ ਧਰਮ ਜਿਹੜੇ ਆ ਉਹ ਇਸ ਸਵਿਧਾਨ ਦੇ ਤਹਿਤ ਮਤਲਬ ਫ੍ਰੀडम ਦੇ ਨਾਲ ਰਹਿਣਗੇ ਪਰ ਬਹਿਰੀ ਅਨਫੋਰਚੂਨੇਟਲੀ ਕਿ ਜਿਹੜਾ ਅੱਜ ਭਾਜਪਾ ਆ ਉਹ ਪਾਕਿਸਤਾਨ ਔਰ ਬੰਗਲਾਦੇਸ਼ ਦੀ ਤਰਜ਼ ਤੇ ਭਾਰਤ ਨੂੰ ਉਧਰ ਨੂੰ ਵਧਾ ਰਿਹਾ ਮੈਂ ਸਮਝਦਾ ਡੈਮੋਕ੍ਰੇਸੀ ਲਈ ਘਾਤਕ ਆ ਔਰ ਜਿਹੜੇ तमाम ਉਹ ਲੋਕ ਜਿਹੜੇ ਡੈਮੋਕ੍ਰੇਸੀ ਯਕੀਨ ਕਰਦੇ ਆ ਜਿਹੜੇ ਸਵਿਧਾਨ ਜੀ ਯਕੀਨ ਕਰਦੇ ਆ ਉਹਨਾਂ ਨੂੰ ਇਕੱਠੇ ਹੋਣਾ ਚਾਹੀਦਾ ਮੈਂ ਉਹਨਾਂ ਨੂੰ ਅਪੀਲ ਕਰਦਾ ਇਕੱਠੇ ਹੋ ਕੇ ਉਹ ਜਈਆਂ ਫਾਸੀਵਾਦੀ ਤਾਕਤਾਂ ਦਾ ਡੱਟ ਕੇ ਮੁਕਾਬਲਾ ਕਰਨ ਤਾਂ ਕਿ ਜਿਹੜੇ ਸਾਡੇ ਰਹਿਬਰਾਂ ਨੇ ਕੁਰਬਾਨੀ ਦੇ ਕੇ ਭਾਰਤ ਦੀ ਆਜ਼ਾਦੀ ਜਿਹੜੀ ਲੈ ਕੇ ਦਿੱਤੀ ਸੀ ਉਹ ਬਹਾਰ ਰਹਿ ਸਕੇ ਕਿਤੇ ਭਾਰਤ ਮੁੜ ਕੇ ਉਹ ਪਹਿਲੀਆਂ ਹਾਲੀਆਂ ਜੀਵਨ ਸਥਿਤੀਆਂ ਵਿੱਚ ਨਾ ਜਾ ਸਕੇ